ਮਾਮਲਾ ਜਲਾਲਾਬਾਦ ਤੋਂ ਸਾਹਮਣੇ ਆਇਆ ਹੈ, ਜਿੱਥੇ ਪਿੰਡ ਸੂਆਵਾਲਾ ਤੋਂ ਇੱਕ ਤੇਈ ਸਾਲਾ ਲੜਕੀ ਨੀਲਮ, ਜਿਸ ਦਾ ਵਿਆਹ ਪ੍ਰੋਗਰਾਮ ਸੀ ਅਤੇ ਲਾਵਾਂ ਫੇਰੇ ਦੇ ਦੌਰਾਨ ਹੀ ਉਸ ਦੀ ਘਬਰਾਹਟ ਹੋਣ ਦੇ ਨਾਲ ਜਿੱਥੇ ਉਸ ਨੂੰ ਡਾਕਟਰ ਕੋਲ ਲਿਜਾਇਆ ਗਿਆ ਤਾਂ ਡਾਕਟਰ ਨੇ ਇਸ ਨੂੰ ਦਵਾਈ ਵੀ ਦਿੱਤੀ, ਜਿੱਥੇ ਲੜਕੀ ਨੂੰ ਸਟੇਜ ਤੇ ਜੈਮਾਲਾ ਅਤੇ ਸ਼ਗਨ ਲਈ ਲਿਜਾਇਆ ਜਾ ਰਿਹਾ ਸੀ ਅਤੇ ਸਟੇਜ ਤੇ ਲੱਗੇ ਸੋਫੇ ਤੇ ਬੈਠਦੇ ਸਾਰ ਹੀ ਲੜਕੀ ਦੀ ਮੌਤ ਹੋ ਗਈ। ਇੰਨਾ ਹੀ ਨਹੀਂ, ਲੜਕੀ ਦੀ ਮੌਤ ਹੁੰਦੇ ਸਾਰ ਹੀ ਲਾੜਾ ਵੀ ਬੇਹੋਸ਼ ਹੋ ਗਿਆ ਅਤੇ ਉਸ ਨੂੰ ਵੀ ਤੁਰੰਤ ਹਸਪਤਾਲ ਵਿਖੇ ਪਹੁੰਚਾਇਆ ਗਿਆ। ਇੱਥੇ ਇਹ ਵੀ ਦੱਸ ਦਈਏ ਕਿ ਇਹ ਮੰਦਭਾਗੀ ਖਬਰ ਹੈ ਤਾਂ ਜਲਾਲਾਬਾਦ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਪਿੰਡ ਸੂਆਵਾਲਾ ਦੇ ਵਿੱਚ ਇਹ ਘਟਨਾ ਵਾਪਰੀ ਹੈ। ਉਧਰ ਜਿੱਥੇ ਪਰਿਵਾਰ ਦੇ ਵਿੱਚ ਇਸ ਨੂੰ ਲੈ ਕੇ ਮਾਤਮ ਦਾ ਮਾਹੌਲ ਹੈ ਤਾਂ ਉਧਰ ਪਰਿਵਾਰਿਕ ਮੈਂਬਰਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਕਿੱਦਾਂ ਹੋਇਆ?
ਹੋਇਆ ਜੀ ਠੀਕ ਸੀ ਬੱਚਾ ਸਾਡਾ, ਆਨੰਦ ਕਾਰਜ ਹੋਏ ਨੇ, ਖੁਸ਼ੀ ਖੁਸ਼ੀ ਗਏ ਨੇ ਉੱਥੇ, ਆਪਣੇ ਟੈਂਟ ਲੱਗਿਆ ਜਿੱਥੇ ਉੱਥੇ ਜਾਣਾ ਸੀ, ਤਾਂ ਟੈਂਟ ਦੇ ਬਾਹਰ ਥੋੜ੍ਹਾ ਜਿਹਾ ਇੱਕ ਵਾਰ ਕੋਈ ਮਹਿਸੂਸ ਹੋਇਆ ਉਹਨਾਂ ਨੂੰ, ਤੇ ਜਦੋਂ ਪਾਣੀ ਪੂਣੀ ਪੀਤਾ ਤਾਂ ਸਹੀ ਹੋ ਗਏ। ਉਸ ਤੋਂ ਬਾਅਦ ਅੰਦਰ ਚਲੇ ਗਏ ਨੇ, ਸ਼ਗਨ ਵੀ ਪੈਣੇ ਸੀ, ਜੈਮਾਲਾ ਪਾਣੀ ਸੀ ਉੱਥੇ, ਉਹ ਸਟੇਜ 'ਤੇ ਗਏ ਨੇ, ਸਟੇਜ 'ਤੇ ਜਾ ਕੇ ਜਦੋਂ ਸੋਫੇ 'ਤੇ ਬੈਠੇ ਨੇ ਤਾਂ ਬਸ ਉਸ ਤੋਂ ਪਿੱਛੇ ਨਹੀਂ ਉੱਠੇ।
ਆਨੰਦ ਕਾਰਜ ਹੋ ਗਏ ਸੀ?
ਆਨੰਦ ਕਾਰਜ ਹੋ ਗਏ ਸੀ, ਆਨੰਦ ਕਾਰਜ ਹੋ ਗਏ ਸੀ।
ਸ਼ਗਨ ਜੈਮਾਲਾ ਹੋਣੀ ਸੀ।
ਜੈਮਾਲਾ ਨਹੀਂ ਸੀ।
ਕੀ ਕੋਈ ਉਹਨਾਂ ਕੋਈ ਦੱਸਿਆ ਉਹਨਾਂ ਨੇ ਕੋਈ ਤਕਲੀਫ ਹੋ ਰਹੀ ਸੀ?
ਕੁਛ ਨਹੀਂ, ਉਹਨਾਂ ਨੂੰ ਥੋੜ੍ਹੀ ਘਬਰਾਹਟ ਪਹਿਲਾਂ ਦੱਸਿਆ ਸੀ, ਘਬਰਾਹਟ ਹੋ ਰਹੀ ਹੈ, ਪਾਣੀ ਪੂਣੀ ਪਿਲਾਇਆ ਤਾਂ ਠੀਕ ਹੋ ਗਏ। ਉਸ ਤੋਂ ਬਾਅਦ ਉੱਥੇ ਉਸ ਤੋਂ ਬਾਅਦ ਨਹੀਂ ਬੋਲੇ ਤੇ ਨਾ ਹੀ ਉਹਨਾਂ ਨੇ ਕੁਛ ਦੱਸਿਆ।
ਉੱਥੇ ਹੀ ਅਹ,
ਨਹੀਂ, ਉਸ ਤੋਂ ਬਾਅਦ ਘਰ ਲੈ ਕੇ ਆਏ, ਘਰ ਆ ਕੇ ਜਿਵੇਂ ਪਹਿਲਾਂ ਲਹਿੰਗਾ ਵਗੈਰਾ ਪਾਇਆ, ਕੱਪੜੇ ਚੇਂਜ ਕੀਤੇ, ਉਸ ਤੋਂ ਬਾਅਦ ਦੇਖਿਆ ਵੀ ਨਹੀਂ ਕੰਡੀਸ਼ਨ ਠੀਕ, ਤਾਂ ਫਿਰ ਜਲਾਲਾਬਾਦ ਲੈ ਗਏ, ਡਾਕਟਰ ਕੋਲ ਲੈ ਗਏ, ਉਹਨਾਂ ਨੇ ਜਾ ਕੇ ਗਏ।
ਕਿੰਨੀ ਏਜ ਸੀ ਬੇਟੀ ਦੀ?
ਚੌਵੀ ਕੁ ਸਾਲ ਹੈਗੀ ਸੀ।
ਚੌਵੀ ਸਾਲ।
ਹਾਂਜੀ।
ਕਿੱਥੇ ਸ਼ਾਦੀ ਕਿੱਥੇ ਹੋਣੀ?
ਸ਼ਾਦੀ ਆਪਣੀ ਗੋਲੂ ਕਾ ਰੁਕਣਾ ਬਸਤੀ ਹੈ ਗੋਲੂ ਕੇ ਨਾਲ।
ਕਿੱਦਾਂ ਹੋਇਆ ਜੀ ਜੋ ਕੁਝ ਹੋਇਆ?
ਦੇਖੋ ਜੀ, ਅਸੀਂ ਖੁਸ਼ੀ ਖੁਸ਼ੀ ਆਏ, ਖੁਸ਼ੀ ਖੁਸ਼ੀ ਅਸੀਂ ਆਨੰਦ ਕਾਰਜ ਕੀਤੇ, ਖੁਸ਼ੀ ਖੁਸ਼ੀ ਉੱਥੇ ਚਲੇ ਗਏ। ਜਦੋਂ ਆਪਾਂ ਦੁਪੱਟਾ ਲੈ ਕੇ ਉੱਪਰ ਜਾਂਦੇ, ਉਦੋਂ ਬੇਟੀ ਨੂੰ ਥੋੜ੍ਹੀ ਜਿਹੀ ਘਬਰਾਹਟ ਮਹਿਸੂਸ ਹੋਈ। ਇਹਨਾਂ ਨੇ ਪਾਣੀ ਪਿਲਾਇਆ ਸਾਰਿਆਂ ਨੇ ਅਤੇ ਬੇਟੀ ਕਹਿੰਦੀ ਵੀ ਹੁਣ ਮੈਂ ਠੀਕ ਹਾਂ। ਜਦੋਂ ਮਤਲਬ ਕਿ ਟੈਂਟ 'ਤੇ ਜਾ ਰਹੇ ਸੀ ਜਿੱਥੇ ਸ਼ਗਨ ਪੈਣਾ ਸੀ, ਉੱਥੇ ਜ਼ਿਆਦਾ ਮਹਿਸੂਸ ਹੋ ਗਈ ਘਬਰਾਹਟ ਅਤੇ ਇਹਨਾਂ ਗੱਡੀ 'ਚ ਪਾਇਆ ਅਤੇ ਘਰੇ ਲੈ ਆਏ। ਨਾਲ ਅਸੀਂ ਅਸੀਂ ਵੀ ਆ ਗਏ, ਮੇਰਾ ਬੇਟਾ ਵੀ, ਸਾਰਾ ਫੈਮਿਲੀ ਅਸੀਂ ਆ ਗਏ ਜੀ ਘਰੇ। ਫਿਰ ਇਸ ਤੋਂ ਬਾਅਦ ਜਲਾਲਾਬਾਦ ਡਾਕਟਰ ਬੁਲਾਇਆ, ਡਾਕਟਰ ਨੂੰ ਫਿਰ ਨਹੀਂ ਕੁਛ ਕਿਹਾ ਇਹਨਾਂ ਨੂੰ, ਫਿਰ ਜਲਾਲਾਬਾਦ ਲੈ ਗਏ ਜੀ। ਸਾਨੂੰ ਕਹਿੰਦੇ ਵੀ ਤੁਸੀਂ ਇੱਥੇ ਰੁਕੋ, ਦਸ ਮਿੰਟਾਂ 'ਚ ਬੇਟੀ ਠੀਕ ਹੋ ਜਾਏਗੀ। ਅਸੀਂ ਇੱਥੇ ਬੈਠੇ ਜੀ, ਦਸਾਂ ਪੰਦਰਾਂ ਮਿੰਟਾਂ ਬਾਅਦ ਹੀ ਕਹਿੰਦੇ ਵੀ ਬੇਟੀ ਖਤਮ ਹੋ ਗਈ।
ਚਾਵਾਂ ਦੇ ਨਾਲ ਆਏ ਸੀ ਵਿਆਹ ਨੂੰ, ਖੁਸ਼ੀਆਂ ਮਾਤਮ ਚ।
ਹਾਂਜੀ, ਜਾਵਣਾ ਖੁਸ਼ੀ। ਹਾਂਜੀ, ਇਸ ਟਾਈਮ ਤੇ ਅਸੀਂ ਤੇ ਪਹੁੰਚ ਆਏ ਸੀ।
ਹੂੰ।
ਹਾਂ,
ਹੂੰ।
ਵੇਖੋ, ਇਹ ਜੀ ਦੁਰਘਟਨਾ ਸਾਡੇ ਨਾਲ ਬੀਤੀ ਕਿਹੜੀ।
ਹੂੰ। ਕਿੱਦਾਂ ਅਮ, ਕੋਈ ਤਕਲੀਫ ਹੋਈ ਸੀ?
ਕੋਈ ਤਕਲੀਫ ਨਹੀਂ ਹੋਈ ਸੀ।
ਹੂੰ।
ਇੱਕੇ ਦਮ ਹੀ ਬੱਸਾਂ ਦੇ ਮਾੜਾ ਜਿਹਾ ਦਿਲ ਘਬਰਾਦਾ ਹੈ।
ਹੂੰ।
ਹਮ।
ਡਾਕਟਰ ਵਗੈਰਾ ਬੁਲਾਇਆ ਫਿਰ ਮੌਕੇ ਤੇ?
ਮੌਕੇ ਤੇ ਬੁਲਾਇਆ ਸੀ, ਫਿਰ ਜਲਾਲਾਬਾਦ ਵੀ ਲੈ ਗਏ ਸੀ।
ਹਾਂ। ਕਿੰਨੀਆਂ ਬੇਟੀਆਂ ਸੀ ਤੁਹਾਡੀਆਂ?
ਦੋ ਬੇਟੀਆਂ ਤੇ ਇੱਕ ਬੇਟਾ।
ਜੈ ਚੰਦ।
ਜੀ, ਅੱਛਾ, ਬੇਟੀ ਦਾ ਕੀ ਨਾਮ ਸੀ?
ਨੀਲਮ ਰਾਣੀ।
ਮੇਰਾ ਕੀ ਪੂਰੀ ਅਹ, ਘਟਨਾ ਵਾਪਰੀ ਹੈ?
ਆਨੰਦ ਕਾਰਜ ਇੱਥੋਂ ਕਰਕੇ ਗਏ ਜੀ, ਟੈਂਟ 'ਚ ਆਪ ਜਾਣਾ ਸੀ, ਇੱਥੋਂ ਗਏ ਹਾਂ ਉੱਥੇ ਤੇ ਟੈਂਟ ਦੇ ਬਾਹਰਲੇ ਪਾਸੇ ਮਾੜੀ ਘਬਰਾਹਟ ਹੋਈ ਹੈ।
ਹੂੰ।
ਪਾਣੀ ਥੋੜ੍ਹਾ ਜਿਹਾ ਪਿਲਾਇਆ ਤੇ ਆਂਦੇ ਵੀ ਠੀਕ ਹੈ।
ਹੂੰ।
ਫਿਰ ਗਏ ਹੈਗਾ ਜਿੱਥੇ ਸਟੇਜ ਹੈਗਾ ਸੀ, ਆਪਾਂ ਜੈ ਮਾਲਾ ਪਾਉਣੀ ਸੀ, ਸ਼ਗਨ ਕਰਨੇ ਸੀ।
ਜੀ।
ਉੱਥੇ ਜਾ ਕੇ ਬੈਠੇ ਨੇ ਤੇ ਉੱਥੇ ਜ਼ਿਆਦਾ ਥੋੜ੍ਹਾ ਮਹਿਸੂਸ ਹੋਇਆ। ਮੁੜ ਕੇ ਅਸੀਂ ਆਖਿਆ ਵੀ ਚੱਲ ਇੱਥੇ ਨੂੰ ਦਵਾਈ ਦੇਣ ਦੀ ਆਪਾਂ ਜਲਾਲਾਬਾਦ ਲੈ ਚੱਲਦੇ ਹਾਂ। ਫਿਰ ਘਰ ਲੈ ਆਏ, ਲਹਿੰਗਾ ਲੂੰਗਾ ਵੀ ਚੇਂਜ ਕੀਤਾ ਵੀ ਕੱਪੜੇ, ਤੇ ਫਿਰ ਜਲਾਲਾਬਾਦ ਲੈ ਗਏ। ਉੱਥੇ ਜਾ ਕੇ ਵੀਹ ਮਿੰਟਾਂ ਬਾਅਦ ਖਤਮ ਹੋ।
ਸਾਰਾ ਕੁਛ।
ਵੀਰੇ, ਅਸੀਂ ਤਾਂ ਬਹੁਤ ਚਾਵਾਂ ਨਾਲ ਆਨੰਦ ਕਾਰਜ ਕੀਤੇ, ਸਭ ਕਾਰ ਵਿਹਾਰ ਕਰਕੇ ਲੈ ਚੱਲੇ ਸੀਗੇ ਸਟੇਜ ਨੇ। ਕਹਿੰਦੀ ਮੰਮਾ ਮੈਨੂੰ ਘਬਰਾਹਟ ਜਿਹੀ ਹੋਈ ਏ, ਘਬਰਾਹਟ ਹੁੰਦਾ। ਕਹਿੰਦੇ ਚਲੋ ਮੈਂ ਠੀਕ ਹੈਗੀ ਹਾਂ। ਅਸੀਂ ਸਟੇਜ ਤੇ ਲੈ ਗਏ ਉੱਥੇ, ਫਿਰ ਕਹਿੰਦੀ ਮੈਨੂੰ ਘਬਰਾਹਟ ਹੋਣ ਲੱਗੀ ਏ। ਸਟੇਜ ਤੇ ਉਤਾਰ ਕੇ ਕਹਿੰਦੇ ਚੱਲ ਇਹਨੂੰ ਘਰੇ ਲੈ ਜਾਂਦੇ ਹਾਂ। ਘਰੇ ਲਿਜਾ ਕੇ ਚੱਲ ਚੇਂਜ ਚੂੰਜ ਕਰਕੇ ਤੇ ਸ਼ਹਿਰ ਲੈ ਗਏ ਤੇ ਬਸ ਉੱਥੋਂ ਕਹਿੰਦੇ ਪੰਦਰਾਂ ਵੀਹ ਮਿੰਟ ਬਾਅਦ ਆਇਆ ਕਹਿੰਦੇ ਫੋਨ, ਕਹਿੰਦੇ ਠੀਕ ਹੈਗੀ, ਪ੍ਰੋਗਰਾਮ ਸ਼ੁਰੂ ਕਰਾ ਦਿਓ। ਕਹਿੰਦੇ ਪ੍ਰੋਗਰਾਮ ਸ਼ੁਰੂ ਕਰਾ ਦਿਓ। ਕਹਿੰਦੇ ਪ੍ਰੋਗਰਾਮ ਸ਼ੁਰੂ ਕਰਾਇਆ ਤੇ ਵੀਹ ਮਿੰਟ ਬਾਅਦ ਫਿਰ ਫੋਨ ਆ ਗਿਆ ਵੀ ਨਹੀਂ ਰਹੀ ਸਾਡੀ। ਯਾਰ ਵੀਰੇ, ਆ ਵਾਪਰ ਗਿਆ, ਮਾਲਕ ਕਿਸੇ ਨਾਲ ਨਾ ਕਰੇ, ਆ ਵਾਪਰਿਆ ਜੋ। ਹਾਏ, ਬੇਟੀ ਦੀ ਉਮਰ ਥੋੜੀ ਸੀ।